ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੁੱਛਾਂ ਦੇ ਕੁੰਡ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੀ ਵੀ ਮੈਂ ਭਲਾ ਕਿੱਥੇ ਚੱਲਿਆ ਅੱਜ। ਕਿੱਥੇ ਚੱਲਿਆ ਜੋਤ ਭਲਾ?
ਸੌਰੀ।
ਅੱਜ ਚੱਲਿਆ ਜੱਟ ਸਹੁਰੇ। ਠੀਕ ਹੈ ਜੀ। ਮੈਡਮ ਹੁਣਾਂ ਨੇ ਬੰਨਣੀ ਆ ਰੱਖੜੀ ਤੇ ਮੈਂ ਬੜੇ ਚਿਰ ਬਾਅਦ ਪੱਗ ਬੱਧੀ ਆ ਤੇ ਮੈਨੂੰ ਆਪਣੇ ਆਪ 'ਚ ਹੀ ਅਜੀਬ ਲੱਗੀ ਜਾਣ ਡਿਆ, ਕਿਉਂਕਿ ਵੀਡੀਓ ਦੇ ਵਿੱਚ ਇੱਕ ਤੇ ਪਹਿਲਾਂ ਸ਼ਦਾਈ ਦਾ ਰੋਲ ਵਾ ਤੇ ਦੂਜੀ 'ਚ ਪਰਨਾ ਹੀ।
ਅੱਜ ਤਿੰਨ ਵਾਰੀ ਬੰਨ ਲਈ ਮੈਂ, ਕਦੀ ਨਹੀਂ ਏਦਾਂ ਵਾ।
ਅੱਜ ਤੇ ਇੱਕੋ ਦਿਨ 'ਚ ਹੀ ਦੋ ਤਿੰਨ ਵਾਰੀ ਬੰਨ ਲਈ, ਕਦੀ ਇਦਾਂ ਹੋਇਆ ਹੀ ਨਹੀਂ। ਤੇ ਆਊਟਫਿਟ ਆਊਟਫਿਟ ਚੈੱਕ ਕਰੋ, ਠੀਕ ਹੈ।
ਅੱਜ ਮੈਂ ਅੱਜ ਮੈਂ ਜੀ ਪੇਕੇ ਜਾਣਾ ਵਾ ਤਾਂ ਤਾਂ ਗੱਲਾਂ ਹੁੰਦੀਆਂ।
ਗੋਗੜ ਬੜੀ ਵੱਡੀ ਹੋ ਗਈ ਹੈ, ਬਾਕੀ ਉਹਦਾ ਆਊਟਫਿਟ ਠੀਕ ਆ ਉਹਦਾ। ਤੇ ਹੁਣ ਚੱਲੀਏ, ਇਹ ਤਾਂ ਬਸ ਥੋੜੇ ਚਿਰ ਦਾ ਹੀ ਕੰਮ ਆ।
ਇਹ ਆਪਾਂ ਘਟਾ ਲੈਣੀ ਛੇਤੀ।
ਤੇ
ਅਸੀਂ ਸਿਆਲ ਡਿੱਕਣ ਨੇ, ਮੈਂ ਭਾਂਡਾ ਭੁੰਡਾ ਖਾ ਕੇ ਫਿਰ ਘਟਾ।
ਤੇ ਹੁਣ ਅਸੀਂ ਚੱਲਦੇ ਆਂ ਜੀ ਰੱਖੜੀ ਬੰਨਣ ਜੋਧ ਹੁਣਾਂ ਦੇ ਪਿੰਡ। ਤੇ ਇੱਕ ਚੀਜ਼ ਹੋਰ ਵੀ, ਪਹਿਲਾਂ ਮਾਤਾ ਜੀ ਨੂੰ ਉਹਨਾਂ ਦੇ ਪਿੰਡ ਛੱਡ ਕੇ ਆਉਣਾ ਬਟਾਲੇ।
ਮੰਮੀ ਨੇ ਤੇ ਰੀਸ ਹੀ ਕਰ ਲਈ ਆ।
ਮੰਮੀ ਨੂੰ ਕਹੇ ਜਾ ਕੇ, ਕਹੋ ਤੁਸੀਂ ਤੇ ਤੁਸੀਂ ਕਹੋ ਰੀਸ ਹੀ ਕਰ ਲਈ, ਮੇਰੇ ਨਾਲ ਹੀ ਤਿਆਰ ਹੋ ਗਏ ਜੇ।
ਇਹ ਤੋਂ ਪਹਿਲਾਂ ਨਾ ਦਸ ਕੁ ਦਿਨ ਪਹਿਲਾਂ ਮੈਂ ਕਿਹਾ, ਮੈਂ ਕਿਹਾ ਅੰਮਾ ਜੀ ਇਦਾਂ ਕਰੋ ਵੀ ਪਿੰਡ ਤੇ ਜਾਣਾ ਹੀ ਆ ਤੇ ਤੁਸੀਂ ਚੱਲ ਜਾਓ, ਤੇ ਤੁਸੀਂ ਪਹਿਲਾਂ ਚੱਲ ਜਾਓ ਤੇ ਤੁਹਾਨੂੰ ਸ਼ੁੱਕਰਵਾਰ ਛੱਡ ਆਵਾਂਗੇ ਤੇ ਐਤਵਾਰ ਸ਼ਨੀਵਾਰ ਆਉਂਦੇ ਆਉਂਦੇ ਲਿਆਵਾਂਗੇ।
ਹੋ ਆਓ ਤੁਸੀਂ ਵੀ। ਹੂੰ।
ਨਾ ਹੁਣ ਉਮਰ ਹੋ ਗਈ, ਹੁਣ ਨੀ ਰੱਖੜੀ ਬੰਨਣ ਨੂੰ ਜੀ ਕਰਦਾ। ਤੇ ਐਸੇ ਇਸ ਮਾਮਾ ਜੀ ਦਾ ਫੋਨ ਆਇਆ ਵਾ, ਮੈਂ ਵੀ ਜਾਣਾ ਵਾ। ਮੈਂ ਕਿਹਾ ਘਰ ਫਿਰ ਆਉਣਾ ਵਾ ਸਾਰਿਆਂ ਨੇ। ਕੋਈ ਨਹੀਂ, ਪਰ ਮੈਂ ਹੁਣ ਜਾਣਾ ਵਾ।
ਖਲਾਰਾ ਸਾਰਾ ਅਸੀਂ ਇਦਾਂ ਹੀ ਛੱਡ ਚੱਲੇ ਆ। ਆਓ ਬੱਚੇ ਤਿਆਰ ਹੋ ਕੇ ਬੈਠੇ ਗੱਡੀ 'ਚ। ਮਾਤਾ ਜੀ ਕਿੱਦਾਂ ਕਿੱਦਾਂ ਮੋਲੂ? ਮੋਲੂ ਹੀ ਅੱਜ ਸਾਡੇ ਨਾਲ ਚੱਲਿਆ। ਕਿੱਦਾਂ ਫਿਰ?
ਜਦੋਂ ਉਦੋਂ ਜਿੱਦਣ ਮੰਮਾ ਮੇਰੀ ਗੱਲ ਨਹੀਂ ਨਾ ਮੰਨੀ, ਮੈਂ ਮਾਮਾ ਜੀ ਨੂੰ ਵੀ ਕਹਿਣਾ ਵਾ।
ਬਹੁਤ ਵਧੀਆ।
ਮੈਂ ਕਿਹਾ ਸੀ ਵੀ ਤੁਸੀਂ ਪਿੰਡ ਪਹਿਲਾਂ ਚੱਲ ਜਾਓ, ਤੁਹਾਨੂੰ ਸ਼ੁੱਕਰਵਾਰ ਛੱਡ ਆਉਂਦੇ, ਨਾਲੇ ਰੱਖ ਲਿਓ ਨਾਲੇ। ਨਾ ਮੇਰੀ ਉਮਰ ਹੋ ਗਈ ਆ, ਹੁਣ ਮੈਂ ਰੱਖੜੀ ਬੰਨਣ ਚੱਲ ਜਾਂਦੀ ਆ।
ਇਹ ਸਾਡੇ ਨਾਲ ਹੀ ਤਿਆਰ ਹੋ ਗਈ ਆ, ਨਾਲ ਹੀ ਤਿਆਰ।
ਮੇਰੇ ਭਰਾ ਦਾ ਫੋਨ ਆਇਆ, ਮੈਂ
ਸਾਡਾ ਕਿੱਦਾਂ
ਤੇ ਕਹੋ ਮੈਂ ਜਾਵਾਂ ਕਿਉਂ ਨਾ,
ਤਾਂ ਕਰਕੇ ਤਿਆਰ ਹੋਈ, ਨਹੀਂ ਤੇ ਮੈਂ ਨਹੀਂ ਜਾਣਾ।
ਨਹੀਂ ਤੇ ਮੈਂ ਨਹੀਂ ਜਾਣਾ।
ਤੇ ਕਿੰਨਾ ਪੈਂਡਾ ਵਧਾਤਾ ਵਾ ਸਾਡਾ। ਪਹਿਲਾਂ ਆਪਾਂ ਇੱਧਰ ਨੂੰ ਜਾਣਾ, ਫਿਰ ਆਪਾਂ ਉੱਧਰ ਨੂੰ ਜਾਣਾ।
ਆ ਦੋ ਚਾਬੀ ਦਾ।
ਆਹ ਕੱਪੜੇ ਵਾ, ਉੱਥੇ ਜਾ ਕੇ ਬਦਲ ਲਿਆਂਦੇ ਨਾ, ਫਿਰ ਗਰਮੀ ਲੱਗਣ ਲੱਗ ਪੈਂਦੀ ਜਦੋਂ।
ਹੂੰ ਹੂੰ
ਆ ਮੇਰਾ ਆਪਣਾ ਸ਼ੈਂਪੂ ਸੌਦਾ ਵਾ ਤੇ ਆ ਡੱਬਾ ਵਾ।
ਡੱਬਾ ਵਾ।
ਆ ਸਰਦਾਰ ਸਾਹਿਬ ਗਿਫਟ ਲਿਆਏ ਸੀ ਆਪਣੇ ਸਾਲੀ ਜੋਗਾ। ਤੇ ਬਸ ਬਾਕੀ ਤੇ ਸੌਦਾ ਰਾਤ ਦਾ ਲਿਆਂਦਾ, ਉਹ ਵੀ ਚੁੱਕਿਆ ਚੱਕਿਆ ਹੋਣਾ।
ਅਸਲ 'ਚ ਨਾ ਜੋਤ ਨੂੰ ਇਹ ਫਾਇਦਾ ਵਾ ਵੀ ਜੋਤ ਦੇ ਜਿਹੜੇ ਸਿਸਟਰ ਨੇ ਨਾ ਛੋਟੇ, ਤੇ ਉਹ ਕਰ ਰਹੇ ਨੇ ਬਿਊਟੀ ਪਾਰਲਰ ਦਾ ਕੋਰਸ। ਬਿਊਟੀਸ਼ੀਅਨ ਬੋਲਦੇ ਆ ਨਾ ਉਹਨਾਂ ਨੂੰ, ਸ਼ਾਇਦ ਬਿਊਟੀਸ਼ੀਅਨ ਬੋਲਦੇ ਆ। ਤੇ ਇਹਨਾਂ ਨੂੰ ਇਹ ਸੁੱਖ ਹੋਏਦਾ ਜਦੋਂ ਜਾਂਦੇ ਇੱਕ ਦੋ ਕੰਮ ਉੱਥੋਂ ਕਰਵਾ ਹੁੰਦੇ ਪਏ। ਚਲੋ ਰੱਖੋ ਸਮਾਨ।
ਨਾਲ ਦਬਕੇ ਵੱਜ ਜਾਣੇ।
ਮਾਰਾ ਗੱਡੀ ਸਟਾਰਟ ਕਰ ਦੋ।
ਇੱਧਰ ਨੂੰ ਆਈ ਨਾ। ਲੈ
ਕਲੱਚ ਨੱਪ ਕੇ ਸਲਫ ਮਾਰ,
ਨੱਪਿਆ ਰੱਖਣਾ
ਬਸ ਛੱਡ ਦੇ ਚਾਬੀ। ਵੈਰੀ ਗੁੱਡ, ਆ ਗਈ ਜਾ।
ਕਿੱਥੇ ਰੱਖਾਂ ਇਹਨੂੰ ਮੈਂ?
ਚੱਲ ਪਰੇ, ਇੱਥੇ ਡਿੱਗੀ ਚੜਾ ਲਓ। ਆਓ ਕੀ ਦਵਾਣਾ। ਮੰਮੀ ਦੇ ਤੇ ਪੇਕੇ ਆ ਗਏ ਆ। ਚਲੋ ਬੱਚਾ ਪਾਲਟੀ। ਫੋਟੋ ਆਉਂਦੀ ਨਾ, ਫੋਟੋ ਆਉਂਦੀ ਆ, ਸਹੀ ਆਉਂਦੀ। ਚਲੋ ਫਿਰ ਖੋਲੋ ਗੇਟ, ਕੌਣ ਖੋਲੇਗਾ?
ਅਨਮੁੱਲਾ।
ਚਲ ਬੋਲੋ, ਖੋਲ ਗੇਟ।
ਅੱਜ ਵਾ ਅਸਲ 'ਚ ਅੱਜ ਦਾ ਦਿਨ ਹੀ ਰੱਖੜੀ ਦਾ ਦਿਨ ਵਾ, ਤੇ ਅੱਜ ਨੌਂ ਤਰੀਕ ਆ, ਤੇ ਰੱਖੜੀ ਵੀ ਕਹਿੰਦੇ ਬਾਰਾਂ ਵਜੇ ਤੋਂ ਪਹਿਲਾਂ ਕਹਿੰਦੇ ਬੰਨਣੀ ਸ਼ਾਇਦ ਨਾ, ਜੋ ਵੀ ਚਲੋ ਰਿਚੁਅਲ ਹੋਣਗੇ।
ਹਾਂਜੀ।
ਇਹਨਾਂ ਦੋਵਾਂ ਬੀਬੀਆਂ ਦੇ ਕੰਮ ਨਾ ਮੈਂ ਘੱਟੋ ਘੱਟ ਮਹੀਨਾ ਹੋ ਗਿਆ ਕਰਨ ਡਿਆ ਵਾ, ਰੋਜ਼ ਦੇ ਰੋਜ਼ ਹੀ। ਤੇ ਹੁਣ ਨਾ ਕਿਸੇ ਦਿਨ ਮੈਂ ਆਪ ਵੀ ਘੁੰਮਣ ਜਾਣਾ, ਇਕੱਲੇ ਨਹੀਂ ਚੱਲ ਜਾਣਾ ਘੁੰਮਣ,
ਕੱਲੇ ਨਹੀਂ ਜਾਣਾ,
ਇਕੱਲਾ ਨੇ ਘੁੰਮ ਫਿਰ ਕੇ ਆਉਣਾ ਵਾ ਪਹਾੜਾਂ ਪਹੂੜਾਂ 'ਚ।
ਕੱਲਿਆਂ ਦਾ ਤੁਹਾਡਾ ਜੀ ਨਹੀਂ।
ਹੈਂ ਵਜਨ, ਪਹਾੜਾਂ ਪਹੂੜਾਂ 'ਚ ਘੁੰਮ ਕੇ ਆਉਣਾ ਵੇਖੇ ਸੀ ਨਾ।
ਨਾ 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 ਨਾ, ਕੱਲਿਆਂ ਦਾ ਤੁਹਾਡਾ ਜੀ।
ਮੈਨੂੰ ਕੀ ਗੱਲ, ਮੈਂ ਇਕੱਲਾ ਘੁੰਮ ਨਹੀਂ ਸਕਦਾ?
ਚੁੱਪ, ਬਾਏ। ਇਹਨੇ ਅੱਜ ਰਹਿਣਾ ਵਾ ਇੱਥੇ। ਅਸਲ 'ਚ ਇਹਨੇ ਵੀ ਜਾਣਾ ਸੀ ਤੇ ਕਹਿਣ ਨਹੀਂ ਡਿਆ, ਕਹਿੰਦਾ ਮੰਮਾ ਮੈਂ ਤੁਹਾਡੇ ਨਾਲ ਜ਼ੁਬਾਨ ਕੀਤੀ ਸੀ, ਜੇ ਮੈਂ ਟ੍ਰਿਪ ਤੇ ਜਾਊਂਗਾ ਤੇ ਫਿਰ ਮੈਂ ਨਾਨਕੇ ਨਹੀਂ ਜਾਊਂਗਾ ਰੱਖੜੀ ਤੇ।
ਹੂੰ ਅੱਛਾ,
ਤੇ ਕਹਿੰਦਾ ਫਿਰ ਮੈਂ ਜ਼ੁਬਾਨ ਤੋਂ ਮੁੱਕਰਦਾ ਚੰਗਾ ਨਹੀਂ ਲੱਗਦਾ, ਫਿਰ ਤੁਸੀਂ ਕਹਾਂ ਮੈਨੂੰ ਜਾਣ ਨਹੀਂ ਦਿਆ ਕਰਨਾ ਕਿਤੇ।
ਨਹੀਂ ਚੰਗੀ ਗੱਲ ਵਾ, ਨਾਲ ਜ਼ਬਾਨ ਤੋਂ ਨਾ ਮੁੱਕਰਨਾ ਵੀ ਨਹੀਂ।
ਤੇ
ਲਓ ਜੀ, ਤੇ ਇਹ ਹੁਣ ਬੀਬੀਆਂ ਘਰ ਆ ਗਈਆਂ ਨੇ ਦੋਵਾਂ, ਬਹੁਤ ਜ਼ਿਆਦਾ ਕਮਾਈ ਕਰਕੇ ਆਈਆਂ ਨੇ, ਤੇ ਹੁਣ ਥੋੜਾ ਜਿਹਾ ਮਾਇਆ ਸਾਡੇ ਵੱਲ ਵੀ ਆਉਣੀ ਚਾਹੀਦੀ ਆ, ਕਿਉਂਕਿ ਅਸੀਂ ਵੀ ਗੱਡੀ 'ਚ ਤੇਲ ਫੂਕਿਆ।
ਗਈਆਂ ਬਿਲਕੁਲ ਘੱਟ ਲਿਫਾਫੇ ਲੈ ਕੇ ਗਈਆਂ ਕਿ
ਕਿਉਂ ਕੁੜੀਓ, ਆਉਣੀ ਚਾਹੀਦੀ ਮੰਗਣੀ?
ਠੀਕ ਆ, ਮੈਂ ਸਾਰੀ ਤੁਹਾਡੀ ਮੈਂ ਤੁਹਾਡੇ ਬੱਸ 'ਚ ਪਾ ਵੀ ਦਿੱਤੀ ਆ।
ਆਉਂਦਿਆਂ ਪਰਸ 'ਚ ਪਵਾ ਲਈ।
ਤੁਹਾਡੇ ਆਉਣ ਤੋਂ ਪਹਿਲਾਂ ਮੈਂ ਤੁਹਾਡੇ ਬੱਸ 'ਚ ਪਾ ਦਿੱਤੀ। ਜੋਬਨ ਨੇ ਭਲਾ ਅੱਜ ਕੀ ਕੀਤਾ ਸੀ?
ਹਾਂ
ਜੋਬਨ ਨੇ ਭਲਾ ਕੀ ਕੀਤਾ? ਸਵੇਰੇ ਘਰੋਂ ਚੱਲੇ, ਮੈਨੂੰ ਕਹਿੰਦੇ ਮੰਮੀ ਜੀ ਪੈਸਾ ਕੋਲ ਕੋਲ ਲੈ ਲਿਆ, ਤੇ ਮੈਂ ਕਿਹਾ ਮੈਂ ਤਾਂ ਪੈਸਾ ਕੋਈ ਕੋਲ ਲਿਆ ਹੀ ਨਹੀਂ, ਪੈਸੇ ਮੇਰੇ ਕੋਲ ਸੀ ਤੇ ਮੈਂ ਕਿਹਾ ਲੋ ਦੇ, ਮੈਂ ਕਿਹਾ ਮੈਂ ਪੈਸਾ ਨਹੀਂ ਕੋਈ ਵੀ ਕੋਲ ਲਿਆ।
ਹੂੰ ਪੈਸੇ ਪੈਸੇ ਖੜੇ ਨਹੀਂ, ਪੈਸੇ ਖੜੇ ਨਹੀਂ ਆ, ਰੱਖੜੀ ਬਣ ਚੱਲ ਕੇ ਪੈਸੇ ਖੜੇ ਨਹੀਂ।
ਤੇ ਕਹਿੰਦਾ ਉੱਥੇ ਲੋੜ ਪਈ ਕੁੜੀ ਨੂੰ ਕੀ ਦੇਣਾ, ਤੇ ਫਿਰ ਆਪਣਾ ਪਰਸ ਮੈਨੂੰ ਦੇ ਗਏ। ਤੇ ਫਿਰ ਆਪਣੇ ਪਰਸ ਦੇਣ ਦਾ ਮਤਲਬ ਤੇ ਇਹ ਹੁੰਦਾ ਵੀ ਪੈਸੇ ਮੇਰੇ ਪਰਸ 'ਚ ਪਾ ਦੋ।
ਮੈਂ ਪਰਸ ਤਾਂ ਮੈਂ ਪਰਸ ਪਤਾ ਕਿਉਂ ਦੇ ਗਿਆ ਸੀ? ਉਹ ਮੈਂ ਕਿਹਾ ਮਾਇਆ ਮੁੜ ਕੇ ਫਿਰ ਮੇਰੇ ਪਰਸ 'ਚ ਹੀ ਪੈ ਜੂਗੀ ਨਾ, ਤਾਂ ਕਰਕੇ ਮੈਂ ਦੇ ਕੇ ਗਿਆ। ਤੁਹਾਨੂੰ ਸਮਝਦੇ ਤੁਸੀਂ ਸਾਰੀ ਗੱਲ।
ਮੰਮਾ ਅਸੀਂ ਇਹਨਾਂ ਦੇ ਪਰਸ ਤੇ ਰਹਿ ਕੇ ਨਾ ਘਾਟੇ 'ਚ ਜਾਂਦੇ, ਮੈਂ ਵੀ ਆਪਣਾ ਪਰਸ ਫੜਿਆ ਕਰਨਾ ਵਾ।
ਆਹ ਪਰਸ ਵੇਖੋ ਹੁਣ ਮੇਰਾ ਮਾਇਆ ਨਾਲ ਭਰ ਗਿਆ, ਵੇਖੋ ਸਾਰਾ। ਕਿਉਂ ਮੰਨ ਗਏ ਕਿ ਨਹੀਂ?
ਮੈਂ ਤੇ ਨਹੀਂ ਆਪਣੀ ਦੇਣੀ ਆ ਜਿਹੜਾ ਮੈਨੂੰ ਪਾਪਾ ਜੀ ਉਹਨਾਂ ਦਿੱਤਾ।
ਠੀਕ ਹੈ ਜੀ, ਅੱਜ ਦਾ ਰੱਖੜੀ ਦਾ ਵਲੌਗ ਇੱਥੋਂ ਤੱਕ ਹੀ ਸੀਗਾ, ਤੇ ਹੋਰ ਵਧੀਆ ਵਧੀਆ ਵਲੌਗ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
ਚੰਗਾ ਜੀ, ਬਾਏ ਬਾਏ,
ਤੇ ਬਸ ਇਦਾਂ ਹੀ ਚੈਨਲ ਨੂੰ ਪਿਆਰ ਦਿੰਦੇ ਰਹੋ।
ਗੁੱਡ ਨਾਈਟ।
ਹੁਣ ਬਸ ਚਲੀਏ, ਡਿੱਗੀ ਮਹਾਰਾਜ ਹੁਣੇ ਖੋਲ ਦੇਣੇ ਲਾਲਾ ਜੀ।
ਡਿੱਗੀ ਖੋਲ ਦੇ।
ਐਦਾਂ ਪਿੰਡੋਂ ਆਪਣੇ ਪੇਕਿਆਂ ਤੋਂ ਸਮਾਨ ਇਕੱਠਾ ਕਰਕੇ ਆਈਆਂ ਨਾ, ਵੇਖ ਉਹ ਡੋਮੀਨੋਜ਼ ਦੇ ਪੀਜ਼ੇ ਵੀ ਆਏ ਆ। ਵਾਹ ਜੀ ਵਾਹ, ਪੀਜ਼ੇ ਮੇਰੇ ਹੀ ਆ ਮੁੰਡਿਆ। ਠੀਕ ਆ ਪੱਕਾ। ਅਨਮੋਲ ਦੇ ਗਿਫਟ ਦੋ, ਇਹ ਦੋ ਗਿਫਟ ਅਨਮੋਲ ਦੇ ਤੇ ਆਹ ਸਮਾਨ ਸਾਡਾ।